ਅ, ਹਾਂਜੀ ਸਰ, ਅ, ਰਾਤ ਜਿਹੜੀ ਘਟਨਾ ਵਾਪਰੀ ਹੈ ਪੈਟਰੋਲ ਪੰਪ ਦੇ ਉੱਤੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਠ ਸਵਾ ਅੱਠ ਦੇ ਲਾਗੇ ਕੁਝ ਅਣਪਛਾਤੇ ਆਏ ਵਿਅਕਤੀ, ਜਿਨ੍ਹਾਂ ਨੇ ਮੂੰਹ ਬੱਧੇ, ਸਿਰ ਵੀ ਬੱਧੇ ਸੀ, ਤੇ ਜਿਨ੍ਹਾਂ ਕੋਲ ਵੈਪਨ ਸੀ, ਪਿਸਟਲ ਸੀ, ਤੇ ਪੈਟਰੋਲ ਪੰਪ ਜਿਹੜਾ ਸੀ ਬੰਦ ਸੀ।
ਜੀ
ਅੰਦਰ ਜਿਹੜੇ ਮੁਲਾਜ਼ਮ ਸਾਡੇ ਉਹ ਅੰਦਰ ਬੈਠ ਕੇ ਆਪਣਾ ਅਰਮਾਨ ਕਰ ਰਹੇ ਸੀ।
ਜੀ
ਉਹ ਸਿੱਧਾ ਆ ਕੇ ਉਹਨਾਂ ਬੂਹਾ ਧੱਕ ਕੇ ਅੰਦਰ ਵੜ ਗਏ ਆ ਤੇ ਬਾਅਦ ਵਿੱਚ ਉਹਨਾਂ ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ, ਜਿਨ੍ਹਾਂ ਚੋਂ ਇੱਕ ਦੀ ਮੌਕੇ ਤੇ ਮੌਤ ਹੋ ਗਈ ਆ, ਦੂਜਾ ਜਿਹੜਾ ਜੇਰੇ ਇਲਾਜ ਜਿਹੜਾ ਉਹ ਹਸਪਤਾਲ 'ਚ ਆ।
ਜੀ ਜੀ ਜੀ।
ਹਾਂ, ਬਹੁਤ ਮੰਦਭਾਗੀ ਘਟਨਾ। ਇਸ ਤਰ੍ਹਾਂ ਕਿਸ ਤਰ੍ਹਾਂ ਮਤਲਬ ਅੱਜ ਹਾਲਾਤ ਇਹ ਇੱਥੇ ਆ ਕੇ ਖੜ੍ਹ ਗਏ ਆ ਵੀ ਬਾਹਰ ਨਿਕਲਣਾ ਵੀ ਜਿਹੜਾ ਬਹੁਤ ਮਾੜਾ ਹਾਲ ਹੋ ਗਿਆ।
ਅ, ਸਿਰਫ ਗੋਲੀਆਂ ਮਾਰ ਕੇ ਗਏ ਆ ਜਾਂ ਕਿਸੇ ਮ- ਕੋਈ ਨਗਦੀ ਵਗੈਰਾ ਵੀ ਲੁੱਟ ਕੇ ਗਏ ਆ ਜੀ?
ਨਹੀਂ, ਕੁਛ ਨਹੀਂ ਜੀ ਖੜਿਆ, ਨਾ ਕੋਈ ਪੈਸਾ ਖੜਿਆ, ਨਾ ਕੋਈ ਤੇਲ ਪਾਉਣ ਲਈ ਆਇਆ, ਕਿਉਂਕਿ ਪੰਪ ਤਾਂ ਬੰਦ ਸੀ, ਨਾ ਕੋਈ ਇੱਥੇ ਰਕਮ ਸੀ ਕੋਈ ਵੀ, ਨਾ ਕੋਈ ਪੈਸਿਆਂ ਦੀ ਉਹਨਾਂ ਡਿਮਾਂਡ ਹੀ ਕੀਤੀ ਆ।
ਜੀ ਜੀ। ਕੀ ਲੱਗਦਾ ਕੋਈ ਅ, ਮਤਲਬ ਕਿਸੇ ਦੀ ਰੰਜਿਸ਼ ਹੋ ਸਕਦੀ ਹੈ ਕਿ ਜਾਂ ਸਿਰਫ ਲੁਟੇਰੇ ਹੀ ਹੋਏ?
ਇਹ ਤਾਂ ਆਉਣ ਵਾਲਾ ਸਮਾਂ ਹੀ ਵੇਖੋ ਜੀ, ਜਦ ਜੇ ਤੇ ਪੁਲਿਸ ਦੱਸ ਦੱਸ ਸਕਦੀ ਹੈ, ਉਹ ਸਾਰਾ ਵੈਰੀਫਾਈ ਕਰਨ ਕੀ ਕਹਾਣੀ ਕੀ ਸੀ।
ਜੀ
ਤੇ ਕਿਉਂਕਿ ਅੱਧਾ ਘੰਟਾ ਪਹਿਲਾਂ ਤਾਂ ਮੈਂ ਆਉਣ ਦੀ ਇੱਥੇ ਸੋਚ ਰਿਹਾ ਹਾਂ, ਤੇ ਕੁਦਰਤੀ ਕੱਲ੍ਹ ਬਾਹਰ ਗਏ ਹਾਂ ਕਿਤੇ, ਇਸ ਕਰਕੇ ਆ ਨਹੀਂ ਸਕੇ।
ਜੀ। ਤੇ ਮ੍ਰਿਤਕ ਸਰੀਰ ਦਾ ਜਿਹੜਾ ਹੈਗਾ ਆ ਉਹ ਸੰਸਕਾਰ ਦਾ ਕਿੱਦਾਂ ਹੈ?
ਉਹ ਉਹਦੇ ਪਰਿਵਾਰ ਨਾਲ ਸਲਾਹ ਕਰਕੇ ਜੇ ਤੋਂ ਕਹਿਣਗੇ ਜੀ ਉੱਥੇ ਭੇਜਣੀ ਜਿੱਥੇ ਉਹਦਾ ਪਰਿਵਾਰ ਹੈ ਉੱਥੇ ਭੇਜਾਂਗੇ, ਜੇ ਇੱਥੇ ਕਹਿਣਗੇ ਤਾਂ ਇੱਥੇ ਕਰਾਂਗੇ।
ਜੀ। ਸੋ ਪ੍ਰਸ਼ਾਸਨ ਕੋਲ ਕੀ ਮੰਗ ਹੈ ਜੀ?
ਮੰਗ ਇਹੋ ਆ ਵੀ ਇਹਨੂੰ ਸਾਰਾ ਇਹਦੀ ਪੈਰਵਾਈ ਕਰਕੇ ਬੰਦੇ ਫੜੇ ਜਾਣ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਜੀ। ਸੋ ਤੁਹਾਡੇ ਨਜ਼ਦੀਕ ਅ, ਅ, ਸੱਚਰ ਸਾਹਿਬ ਦੇ ਪੈਟਰੋਲ ਪੰਪ 'ਤੇ ਵੀ ਅ, ਕਾਫੀ ਸਾਲ ਦੋ ਸਾਲ ਹੋ ਗਏ ਇਹੀ ਘਟਨਾ ਵਾਪਰੀ ਸੀ, ਪਰ ਉੱਥੇ ਇੱਕ ਮੰਦਭਾਗੀ ਘਟਨਾ ਹੋਣਾ ਪਈ ਕਿ ਜਾਨ ਬਚ ਗਈ ਸੀ, ਨਗਦੀ ਖੋਹੀ ਗਈ ਸੀ। ਸੋ ਪ
ਨਹੀਂ, ਇੱਥੇ ਕੋਈ ਨਹੀਂ ਜੀ, ਇੱਥੇ ਕੋਈ ਨਹੀਂ, ਨਾ ਕੋਈ ਪੈਸੇ ਦੀ ਡਿਮਾਂਡ ਕੀਤੀ ਉਹਨਾਂ, ਨਾ ਕੋਈ ਤੇਲ ਦੀ, ਨਾ ਕੋਈ ਦੂਜਾ।
ਹਾਂਜੀ।
ਇੱਥੇ ਤਾਂ ਸਿੱਧਾ ਆਉਂਦਿਆਂ ਉਹਨਾਂ ਨੇ ਬਸ ਪੈਟਰੋਲ ਪੰਪ ਤਾਂ ਬੰਦ ਸੀ ਜੀ।
ਸੋ ਮੇਰਾ ਸੋ ਜੀ, ਮੇਰਾ ਸਵਾਲ ਇਹ ਆ ਜੀ ਕਿ ਪੈਟਰੋਲ ਪੰਪ ਵਾਲਿਆਂ ਨੂੰ ਕੀ ਤੁਹਾਡਾ ਸੁਨੇਹਾ ਆ, ਕਿੱਦਾਂ ਵੀ ਉਹ ਕੀ ਅਲਰਟ ਰਿਹਾ ਕਰਨ ਜਾਂ ਕੋਈ ਮਤਲਬ ਕੋਈ ਇਹਨਾਂ ਨੂੰ ਲਾਇਸੈਂਸੀ ਹਥਿਆਰ ਵਗੈਰਾ ਦੇਣ ਦੀ ਕੋਈ ਜ਼ਰੂਰਤ ਕੋਈ?
ਵੇਖੋ ਕਾਹਦੇ ਪੰਪ ਤੇ ਕਾਹਦੇ ਕਾਰੋਬਾਰ ਰਹਿ ਗਏ ਜੀ, ਬੰਦੇ ਨਹੀਂ ਟਿਕਣੇ ਲੋਕਾਂ ਦੇ ਪੰਪਾਂ ਦੇ ਉੱਤੇ।
ਜੀ
ਜਦੋਂ ਇਸ ਤਰ੍ਹਾਂ ਬੰਦੇ ਮਰਨਗੇ ਤੇ ਕਿਹੜਾ ਬੰਦਾ ਦਸ ਹਜ਼ਾਰ ਰੁਪਈਏ ਪਿੱਛੇ ਵਿਚਾਰਾ ਆਪਣੇ ਕੰਮ ਕਰਦੇ ਪੰਪਾਂ ਦੇ ਦਸ ਦਸ ਬਾਰਾਂ ਬਾਰਾਂ ਹਜ਼ਾਰ ਮਗਰ ਉਹ ਕਾਹਦਾ ਕੰਮ ਕਰਨਗੇ?
ਜੀ
ਉਹਨਾਂ ਨੇ ਆਪਣੀ ਜਾਨ ਨੂੰ, ਉਹਨਾਂ ਨੇ ਆਪਣੇ ਪਰਿਵਾਰ ਉਹਨਾਂ ਦੇ ਕਿੰਨੇ ਪਾਲਣੇ? ਅੱਜ ਜਿਹਦੀ ਡੈਥ ਹੋਈ ਆ ਉਹਦੀਆਂ ਤਿੰਨ ਬੇਟੀਆਂ ਜੋ, ਤੇ ਦੱਸੋ ਕਿੱਥੋਂ ਵਿਚਾਰਿਆਂ ਨੇ ਪਾਲਣੇ ਤੇ ਕਿੱਥੋਂ ਪਰਿਵਾਰ ਚੱਲਣੇ ਆ?
ਜੀ ਜੀ ਜੀ
ਦਸ ਦਸ ਹਜ਼ਾਰ ਰੁਪਈਏ ਮਗਰ ਮੌਤ ਚੁੱਕੀ ਫਿਰਨ ਡੇ।
ਜੀ
ਇਹ ਤਾਂ ਸਰਕਾਰਾਂ ਨੂੰ ਚਾਹੀਦਾ ਹਾਲਾਤ ਜਿਹੜੇ ਆ ਪੰਜਾਬ ਦੇ ਉਹਨਾਂ ਨੂੰ ਸਹੀ ਕਰਨ ਤੇ ਲੋਕਾਂ ਦੀ ਮਾਲ ਦੀ ਜਾਨੀ ਦੀ ਜਿਹੜੀ ਆ ਉਹ ਰਾਖੀ ਕਰਨ।
ਜੀ। ਸਰ, ਅ, ਸਮਰਾ ਸਾਹਿਬ, ਇੱਕ ਲਾਸਟ ਕੁਐਸਚਨ ਕਿ ਆਏ ਦਿਨ ਹੀ ਜਿਹੜੀ ਆ ਉਹ ਵਾਰਦਾਤਾਂ ਹੁੰਦੀਆਂ ਰਹਿੰਦੀਆਂ, ਅਖਬਾਰਾਂ ਭਰੀਆਂ ਰਹਿੰਦੀਆਂ, ਚੈਨਲ ਭਰੇ ਰਹਿੰਦੇ ਆ ਕਿ ਕਦੀ ਕੋਈ ਕਿਤੇ ਕਤਲ ਹੋ ਗਿਆ, ਕੋਈ ਕਿਤੇ ਕਤਲ ਹੋ ਗਿਆ ਜਾਂ ਚਿੱਟਾ ਜਾਂ ਕੁਛ ਵੀ ਆ। ਸੋ ਇਹਦੇ ਬਾਰੇ ਸਰਕਾਰ ਨੂੰ ਕਿੰਨਾ ਕੁ ਸੁਹਿਰਦ ਹੋਣਾ ਚਾਹੀਦਾ ਹੈ?
ਯਾਰ ਸਰਕਾਰ ਨੂੰ ਇਹ ਸਰਕਾਰ ਕਹਿੰਦੀ ਥੱਲੇ ਕੀੜੀ ਤੁਰੀ ਜਾਂਦੀ ਸਾਨੂੰ ਦਿਖਦੀ ਆ, ਤੇ ਇਹ ਰੋਜ਼ ਦੀਆਂ ਵਾਰਦਾਤਾਂ ਦੀਆਂ ਰਿਪੋਰਟਾਂ ਨਹੀਂ ਜਾਣ ਡੀਆਂ, ਸਾਰਾ ਕੁਛ ਇਹਨਾਂ ਕੋਲ ਜਾਣ ਡਿਆ।
ਜੀ ਜੀ
ਸਰਕਾਰ ਸੁੱਤੀ ਆ, ਸਰਕਾਰ ਦਾ ਧਿਆਨ ਹੀ ਨਹੀਂ ਇਸ ਕੰਮ ਵੱਲ। ਕੋਈ ਮਰੂਗਾ, ਕੋਈ ਸਾਡੇ ਵਰਗਾ ਮਰ ਜੂ, ਉਹ ਮਰ ਜੂ, ਉਹਨਾਂ ਨੂੰ ਕੀ ਲੱਗੇ, ਉਹਨਾਂ ਦਾ ਕੀ ਜਾਣਾ।
ਜੀ, ਧੰਨਵਾਦ। ਅ, ਹਾਂਜੀ ਸਰ, ਅ, ਰਾਤੀ ਜੋ ਪਿੰਡ ਅ, ਕਲੇਰ ਮੰਗਟ ਵਿੱਚ ਜਿਹੜੀ ਵਾਰਦਾਤ ਹੋਈ ਆ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਕੱਲ ਤੇਰਾਂ ਚਾਰ ਦੀ ਰਾਤ ਨੂੰ ਤਕਰੀਬਨ ਅੱਠ ਵਜੇ ਪਿੰਡ ਕਲੇਰ ਦੇ ਅ, ਭਾਰਤ ਪੈਟਰੋਲੀਅਮ ਦੇ ਪੰਪ ਦੇ ਉੱਤੇ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਹੈ, ਜਿਹਦੇ ਵਿੱਚ ਅ, ਗੌਤਮ ਨਾਂ ਦਾ ਜਿਹੜਾ ਇਹਨਾਂ ਦਾ ਵਰਕਰ ਸੀ, ਉਹਦੀ ਡੈਥ ਹੋਈ ਹੈ ਤੇ ਅਮਿਤ ਜਿਹੜਾ ਉਹ ਜ਼ਖਮੀ ਹੋਇਆ ਹੈ।
ਜੀ।
ਉਹਦੇ ਬਾਰੇ ਅਸੀਂ ਜਿਹੜੀ ਹੈ, ਅ, ਪ- ਅ, ਮੁਕੱਦਮਾ ਦਰਜ ਕਰਕੇ ਇਹਦੀ ਪੜਤਾਲ ਕਰ ਰਹੇ ਹਾਂ।
ਸਰ, ਅ, ਕਿੰਨੇ ਕੁ ਬੰਦੇ ਸੀ ਔਰ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਗੋਲੀਆਂ ਦੀ ਚਲੋ ਅਜੇ ਅਸੀਂ ਵੇਖ ਰਹੇ ਹਾਂ, ਹੁਣ ਫੁਟੇਜ ਵੇਖਾਂਗੇ ਵੀ ਟੋਟਲ ਕਿੰਨੀਆਂ ਗੋਲੀਆਂ ਚੱਲੀਆਂ ਨੇ। ਬੰਦੇ ਤਿੰਨ ਸੀ ਤੇ ਕਿਸ ਵਹੀਕਲ ਤੇ ਹੀ ਉਹ ਅਜੇ ਪਤਾ ਨਹੀਂ ਲੱਗਾ।
ਜੀ। ਠੀਕ ਹੈ ਜੀ।